ਸਿੱਧੀ ਝੋਨੇ ਦੀ ਬਿਜਾਈ ਜਦੋਂ ਆਪਾਂ ਕਰਦੇ ਹਾਂ ਜੀ, ਉਹਦੇ ਨਾਲ ਬੜਾ ਜ਼ਰੂਰੀ ਆ ਕਿ ਅਸੀਂ ਸਪਰੇਅ ਕਰੀਏ ਬਿਜਾਈ ਸਮੇਂ। ਆ ਜਿਵੇਂ ਹੁਣ ਤੁਸੀਂ ਦੇਖ ਸਕਦੇ ਹੋ, ਸਿੱਧੀ ਝੋਨੇ ਦੀ ਬਿਜਾਈ ਕੀਤੇ ਨੂੰ 15 ਦਿਨ ਹੋ ਗਏ ਨੇ ਤੇ ਇਹਦੇ 'ਚ ਬਿਜਾਈ ਸਮੇਂ ਸਟੋਂਪ ਕੀਤੀ ਹੋਈ ਆ। ਸਟੋਂਪ ਦੀ ਜਿਹੜੀ ਮਾਤਰਾ 1 ਲੀਟਰ ਪ੍ਰਤੀ ਏਕੜ ਦੇ ਹਿਸਾਬ 200 ਲੀਟਰ ਪਾਣੀ ਦੇ ਵਿੱਚ ਪਾ ਕੇ ਅਸੀਂ ਇਹਦਾ ਛਿੜਕਾਅ ਕਰਨਾ। ਤੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਵੀ ਜੇ ਅਸੀਂ ਬਿਜਾਈ ਸਮੇਂ ਛਿੜਕਾਅ ਨਹੀਂ ਕਰਦੇ, ਜੇ ਅਸੀਂ ਸਟੋਂਪ ਨਹੀਂ ਕੀਤੀ, ਤਾਂ ਤੁਸੀਂ ਦੇਖੋ ਵੀ ਹਰ ਤਰ੍ਹਾਂ ਦਾ ਨਦੀਨ ਜਿਹੜਾ ਆ ਉਹ ਤੁਹਾਡੇ ਖੇਤ ਦੇ ਵਿੱਚ ਆ ਜਾਂਦਾ। ਤੇ ਹੁਣ ਕਹਿ ਲਓ ਵੀ ਇਹ ਨਦੀਨਾਂ ਨੇ ਤੁਹਾਡੀ ਜਿਹੜੀ ਫਸਲ ਆ ਉਹ ਦੱਬ ਲੈਣੀ ਆ। ਤੇ ਇੱਧਰ ਜੇ ਤੁਸੀਂ ਦੇਖੋ ਤਾਂ ਬਿਲਕੁਲ ਹਲੇ ਤੁਹਾਡਾ ਖੇਤ ਜਿਹੜਾ ਉਹ ਸਾਫ਼ ਪਿਆ ਤੇ ਸਿੱਧੇ ਬਿਲਕੁਲ, ਜਿਵੇਂ ਕਹਿ ਲਓ ਵੀ ਕੋਈ ਨਦੀਨ ਨਹੀਂ, ਕੁਛ ਨਹੀਂ ਆ ਇਹਦੇ 'ਚ। ਸਟੋਂਪ ਨੇ ਕਹਿ ਲਓ ਤੱਕੜੀ ਹੋ ਗਿਆ, ਤੁਹਾਡਾ ਮਧਾਣਾ ਹੋ ਗਿਆ, ਇਹ ਸਾਰੇ ਐਟਸੈਟ ਸਾਰੇ ਜਿਹੜੇ ਨਦੀਨ ਆ ਇਹ ਬਿਲਕੁਲ ਚੰਗੀ ਤਰ੍ਹਾਂ ਉਧਰ ਜਿਹੜੇ ਆ ਉਹਨੇ ਕਾਬੂ ਕਰ ਲਏ ਹੋਏ ਆ। ਇੱਥੇ ਤੁਸੀਂ ਸਾਰੇ ਨਦੀਨ ਦੇਖ ਸਕਦੇ ਹੋ। ਸੋ ਕਹਿਣ ਤੋਂ ਭਾਵ ਇਹ ਆ ਕਿ ਬਿਜਾਈ ਸਮੇਂ ਜਿਹੜੀ ਸਟੋਂਪ ਦਾ ਛਿੜਕਾਅ ਆ ਕਰਨਾ ਉਹ ਬਹੁਤ ਜ਼ਰੂਰੀ ਆ।